ਹੁਣ ਕਿੰਨੇ ਪਹੂ ਆ ਘਰੇ?
ਹੁਣ 40 ਕੁ ਹੈਗੇ।
40 ਹੈਗੇ ਆ। ਫਿਰ ਤਾਂ ਕਮਾਈ ਮੋਟੀ ਹੋਊਗੀ।
ਨਾ ਨਾ, ਇਹ ਆਹ ਦੁੱਧ ਇਹ ਚੁੰਘੀ ਜਾਂਦਾ, ਕਮਾਈ ਤਾਂ ਇਹੀ ਖਾਈ ਜਾਂਦੇ, ਸਾਨੂੰ ਤਾਂ ਕੈਦ ਤੇ ਜੁਰਮਾਨਾ ਹੈ।
ਅੱਛਾ, ਨਹੀਂ ਕਮਾਈ ਹੈ ਨਹੀਂ ਗੀ ਇੰਨੇ ਪਹੂਆਂ 'ਚ?
ਨਾ, ਜਮਾਂ ਹੀ ਜਮਾਂ ਨਹੀਂ।
ਤੇ ਫਿਰ ਕਮਾਈ ਦਾ ਸਾਧਨ ਕੀ ਆ?
ਬਸ ਕਮਾਈ ਜਿਹੜੇ 10 ਕਿੱਲੇ ਆ ਤੇ 5-7 ਕਿੱਲੇ ਪੈਲੀ ਦੇ, ਇਹਨਾਂ ਨੂੰ ਖਵਾਈ ਜਾਂਦਾ, ਹਜੇ ਕਿਹੜਾ ਕੁਛ ਕੀਤਾ।
ਠੀਕ ਆ। ਨਹੀਂ ਹੁਣ ਤਾਂ ਫਿਰ, ਹੁਣ ਤਾਂ ਕੰਮ ਵੱਡਾ ਹੋ ਗਿਆ, ਨਾਮ ਵੱਡੇ ਬਣਨ ਲੱਗ ਗਏ ਆ।
ਹਾਂ, ਹੁਣ ਸਾਲ ਦਾ ਹੋ ਗਿਆ, ਸਾਰਾ ਦੁੱਧ ਇਹਨੇ ਚੁੰਘਿਆ।
ਅੱਛਾ, ਇਹ ਸਾਲ ਦਾ ਵਾ?
ਮੈਂਹ ਉੱਥੇ ਰਿੰਗੀ ਜਾਂਦੀ, ਕੱਟਾ ਇੱਥੇ ਰਿੰਗੀ ਜਾਂਦਾ। ਜਦੋਂ 40 ਪਸ਼ੂਆਂ ਦਾ ਪਿਆ ਹੁੰਦਾ ਨਾ, ਜਿਵੇਂ ਅੱਤਵਾਦੀਆਂ ਨੇ ਪਰਿਵਾਰ ਮਾਰਿਆ ਹੁੰਦਾ, ਤੇ ਐਂ ਗੋਹਾ ਪਿਆ ਹੁੰਦਾ।
ਠੀਕ ਆ। ਗੱਲਾਂ ਬਾਪੂ ਤੇਰੀਆਂ ਸਿਰਾ ਵਾ, ਹੈਂ। ਕੀ ਹਾਲ ਨੇ ਵੀ ਸੱਜਣੋ, ਇਸ ਵਕਤ ਆਪਾਂ ਖੜੇ ਆ ਧਨੌਲਾ ਮੰਡੀ ਦੇ ਵਿੱਚ, ਜਿਹੜਾ ਮੇਲਾ ਚੱਲ ਰਿਹਾ ਵਾ, ਤੇ ਨਾਲ ਆਪਣੇ ਹੋਣਗੇ ਬਾਪੂ ਜੀ ਘੱਲਾਂ ਵਾਲੇ। ਬਾਪੂ ਦੀਆਂ ਅੱਗੇ ਵੀ ਆਪਾਂ ਵੀਡੀਓ ਕਾਫੀ ਕੀਤੀਆਂ, ਤੁਸੀਂ ਬਹੁਤ ਪਿਆਰ ਵੀ ਦਿੰਦੇ ਹੁੰਦੇ ਹੋ। ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਪੂ ਦਾ ਸਾਹਣ ਪਹਿਲੇ ਨੰਬਰ ਤੇ ਆ ਗਿਆ ਫੇਰ ਇਸ ਵਾਰ। ਪਿਛਲੀ ਵਾਰ ਵੀ ਪਹਿਲੇ ਨੰਬਰ ਤੇ ਸੀ ਬਾਪੂ?
ਪਿਛਲੀ ਵਾਰ 24 ਮਹੀਨਿਆਂ ਦਾ, ਹੁਣ 36 ਮਹੀਨਿਆਂ ਦਾ।
ਅੱਛਾ, ਹੁਣ 36 ਦਾ ਹੋ ਗਿਆ।
3 ਸਾਲਾਂ ਦਾ।
ਠੀਕ ਆ। ਤੇ ਇਹਦਾ ਸਾਹਣ ਦਾ ਨਾਂ ਕੀ ਰੱਖਿਆ ਬਾਪੂ?
ਅਜੇ ਨਾਂ ਤਾਂ ਉਹੀ ਪਰਾਲੀ ਵਾਲਾ ਹੀ ਕਹਿੰਦੇ ਆ, ਹਜੇ ਅਸੀਂ ਤਾਂ ਧਰਿਆ ਨਹੀਂ ਕੋਈ।
ਅੱਛਾ, ਹਜੇ ਵੀ ਪਰਾਲੀ ਵਾਲਾ ਕੰਮ ਹੀ ਆ?
ਹਾਂ, ਨਹੀਂ, ਹਜੇ ਬਾਅਦ ਚ ਕਰ ਲਾਂਗੇ। ਉਹ ਨਿੱਕੇ ਮੁੰਡੇ ਨੂੰ ਉਦੋਂ ਗੱਬਰ ਕਹਿਦਾ ਸੀਗਾ। ਅੱਛਾ। ਕੋਈ ਗੱਬਰ ਵੀ ਕਹਿ ਦਿੰਦਾ ਫਿਰ ਹਜੇ ਤਾਂ।
ਪਰ ਇੱਕ ਗੱਲ ਆ, ਜਦੋਂ ਲੋਕ ਵੇਖਦੇ ਆ ਵੀ ਤੇਰੇ ਪਹੂ ਵੇਖਦੇ ਆ, ਸਾਰੇ ਪਹੂ ਜਿਹੜੇ ਆਪਣੇ ਆ, ਉਦੋਂ ਬੰਦਾ ਇਹ ਕਹਿੰਦਾ ਯਾਰ ਵੀ ਇਹ ਤਾਂ ਹੈ ਨਹੀਂ ਯਾਰ, ਕੱਲਾ ਪਰਾਲੀ ਵਾਲਾ ਕੰਮ ਹੀ ਹੋਊਗਾ ਇਹਦਾ।
ਨਹੀਂ, ਪਰ ਦੀ ਪਰਾਲੀ ਐਤਕੀਂ ਨਹੀਂ ਖਵਾਉਣੀ। ਅੱਛਾ। ਪਰ ਇੱਥੋਂ ਜਾ ਕੇ 5 ਕਿੱਲਿਆਂ ਦੀ ਪਰਾਲੀ ਚੱਕੀ ਆ ਜਾ ਕੇ ਤੇ 2 ਮਹੀਨਾ ਬਾਅਦ ਕਣਕ ਬੀਜੀ ਸੀ ਦੋ। ਅੱਛਾ। ਤੇ ਹੁਣ ਨਹੀਂ ਪਾਈ ਮੁੱਠ ਵੀ।
ਠੀਕ ਆ।
ਵੀ ਉਹ ਪਿਛਲੇ ਸਾਲ ਦੀ ਅਜੇ ਵਿੱਚ ਅੜੀ ਫਿਰਦੀ ਆ।
ਇਹ ਹੁਣ ਦੱਸੀਂ, ਇਹ ਸਾਹਣ ਕਿਹੜੇ ਦਾ ਵਾ ਤੇ ਮੱਝ ਕਿਹੜੀ ਦਾ ਵਾ ਇਹ?
ਮੱਝ ਤਾਂ ਸਾਡੀ ਘਰ ਦੀ ਹੋਈ ਆ ਜੀ, ਤੇ ਦੂਜਾ ਝੋਟਾ ਇਹਦਾ ਹੈਗਾ ਚੂੜ ਚੱਕਾ ਦਾ, ਕੋਹਨੂਰ ਦਾ।
ਕੋਹਨੂਰ ਦਾ ਵਾ।
ਹਾਂਜੀ।
ਠੀਕ ਆ। ਤੇ ਬਾਪੂ ਫਿਰ?
ਆਹ ਵੀ ਕੱਟੀ ਕੋਹਨੂਰ ਦੀ ਆ। ਇਹ ਕੱਟੀ ਪੰਜਵੇਂ ਨੰਬਰ ਤੇ।
ਅੱਛਾ, ਇਹ ਵੀ ਪੰਜਵੇਂ ਨੰਬਰ ਤੇ ਆ ਗਈ ਆ।
ਇਹ ਖੀਰਿਆਂ 'ਚ ਆਈ ਸੀਗੀ।
ਠੀਕ ਆ। ਲੈ ਵੀ ਇਹ ਬਾਪੂ ਦੀ ਕੱਟੀ ਆਈ ਆ ਪੰਜਵੇਂ ਨੰਬਰ ਤੇ। ਇਹ ਥੋੜਾ ਜਿਹਾ ਉਦਾਸ ਜਿਹੀ ਆ, ਮੈਨੂੰ ਲੱਗਦਾ ਥੋੜਾ ਦਿਲ ਜਿਹਾ ਛੱਡ ਗਈ ਆ।
ਇਹ ਡਾਊਨ ਆ ਥੋੜੀ ਜਿਹੀ।
ਤੇ ਹੋਰ ਹਾਂ ਹਾਂ ਹਾਂ, ਉੱਥੇ ਟਾਈਮ ਬਹੁਤ ਲੱਗ ਜਾਂਦਾ।
ਬੈਠੇ ਨਹੀਂ ਨਾ, ਖੜੇ ਰਹੇ ਪਸ਼ੂ। ਥੱਕ ਜਾਂਦਾ।
ਠੀਕ ਆ। ਤੇ ਬਾਪੂ, ਹੋਰ ਕਿਹੜੇ ਕਿਹੜੇ ਪਹੂ ਲਿਆਂਦੇ ਆਪਾਂ?
ਸਾਲ ਵਾਲਿਆਂ 'ਚ।
ਆ ਜਾ ਗਾਂਹ ਨੂੰ ਹੀ, ਆ ਜਾ ਅੱਗੇ ਨੂੰ ਹੀ।
ਇਹ ਕੱਲ੍ਹ ਨੂੰ ਪਾਵਾਂਗੇ ਸਾਲ ਵਾਲਿਆਂ 'ਚ।
ਅੱਛਾ, ਇਹ ਕੱਟਾ।
ਹਾਂਜੀ।
ਠੀਕ, ਇਹ ਕਿਹੜੇ ਦਾ ਵਾ?
ਇਹ ਮੁੰਡੇ ਨੂੰ ਪਤਾ, ਦੱਸੀਂ ਕਿਹੜੇ ਚ ਜੀ।
ਅੱਛਾ, ਵੀਰਾਂ ਵਾਲੀ ਵਾਲਿਆਂ ਦਾ ਵਾ।
ਹਾਂਜੀ।
ਠੀਕ ਆ, ਠੀਕ ਆ। ਤੇ ਆ ਵੀ ਆਪਣੀ ਆ?
ਇਹ ਵੀ ਆਪਣਾ।
ਠੀਕ ਆ, ਇਹ ਵੀ ਸਾਹਣ ਆ।
ਹਾਂਜੀ।
ਇਹ ਕਿਹੜੇ ਦਾ ਵਾ?
ਇਹ ਹੈ ਤਾਂ ਕਿਹਦਾ ਜੀ? ਡਾਇਮੰਡ ਦਾ ਜੀ।
ਇਹ ਡਾਇਮੰਡ ਦਾ ਵਾ। ਠੀਕ ਆ, ਡਾਇਮੰਡ ਦਾ ਪੂਰਾ।
ਇਹਦਾ 10 ਕੁ ਮਹੀਨੇ, 9.5 ਮਹੀਨੇ ਹੋਏ ਆਪਣੇ ਕੋਲ, ਆਪਾਂ ਵੱਢਣ ਤੋਂ ਬਚਾਇਆ।
ਅੱਛਾ।
ਇਹ ਲਿਜਾਣਾ ਚੌਗਿਆਂ ਦੇ ਵਿੱਚ, ਜੇ ਤਾਂ ਕੋਈ ਆ ਗਿਆ ਕੰਮ ਠੀਕ ਹੈ, ਤੇ ਨਹੀਂ ਤਾਂ ਵੀ ਕੋਈ ਨਹੀਂ।
ਅੱਛਾ, ਨਹੀਂ ਇਹ ਵੱਢਣ ਤੋਂ ਕਿਵੇਂ ਬਚਾਇਆ?
ਇਹ ਕੱਟਿਆਂ ਵਾਲਿਆਂ ਤੋਂ ਲਿਆ ਇਹ।
ਅੱਛਾ, ਕੱਟਿਆਂ ਵਾਲਿਆਂ ਤੋਂ ਲਿਆ।
ਹਾਂਜੀ।
ਬਾਪੂ, ਤੂੰ ਅੱਗੇ ਵੀ ਆਪਾਂ ਪਿਛਲੀ ਵਾਰ ਵੀ ਇਹ ਗੱਲ ਕਰਦੇ, ਕੱਟਿਆਂ ਵਾਲਿਆਂ ਤੋਂ ਤੂੰ ਕਾਫੀ ਪਹੂ ਲੈ ਲੈਂਦਾ ਹੁੰਦਾ।
ਹਾਂਜੀ, ਹਾਂਜੀ, ਮੈਂ ਤਾਂ ਬਹੁਤ ਬਚਾਏ ਆ।
ਅੱਛਾ, ਹੁਣ ਕਿੰਨੇ ਪਹੂ ਆ ਘਰੇ?
ਹੁਣ 40 ਕੁ ਹੈਗੇ।
40 ਹੈਗੇ ਆ। ਫਿਰ ਤਾਂ ਕਮਾਈ ਮੋਟੀ ਹੋਊਗੀ।
ਨਾ ਨਾ, ਇਹ ਆਹ ਦੁੱਧ ਇਹ ਚੁੰਘੀ ਜਾਂਦਾ, ਕਮਾਈ ਤਾਂ ਇਹੀ ਖਾਈ ਜਾਂਦੇ, ਸਾਨੂੰ ਤਾਂ ਕੈਦ ਤੇ ਜੁਰਮਾਨਾ ਹੈ।
ਅੱਛਾ, ਨਹੀਂ, ਕਮਾਈ ਹੈ ਨਹੀਂ ਗੀ ਇੰਨੇ ਤੇ ਫਿਰ ਕਮਾਈ ਦਾ ਸਾਧਨ ਕੀ ਆ?
ਜਮਾਂ ਈ, ਜਮਾਂ ਨਹੀਂ। ਬਸ ਕਮਾਈ ਜਿਹੜੇ 10 ਕਿੱਲੇ ਆ ਤੇ 5-7 ਕਿੱਲੇ ਪੈਲੀ ਦੇ, ਇਹਨਾਂ ਨੂੰ ਖਵਾਈ ਜਾਨਾ, ਹਜੇ ਕਿਹੜਾ ਕੁਛ ਕੀਤਾ।
ਠੀਕ ਆ। ਨਹੀਂ, ਹੁਣ ਤਾਂ ਫਿਰ, ਹੁਣ ਤਾਂ ਕੰਮ ਵੱਡਾ ਹੋ ਗਿਆ, ਨਾਮ ਵੱਡੇ ਬਣਨ ਲੱਗ ਗਏ ਆ।
ਹਾਂ, ਹੁਣ ਸਾਲ ਦਾ ਹੋ ਗਿਆ, ਸਾਰਾ ਦੁੱਧ ਇਹਨੇ ਈ ਚੁੰਘਿਆ।
ਅੱਛਾ, ਇਹ ਸਾਲ ਦਾ ਵਾ?
ਮੈਂਹ ਉੱਥੇ ਰਿੰਗੀ ਜਾਂਦੀ, ਕੱਟਾ ਇੱਥੇ ਰਿੰਗੀ ਜਾਂਦਾ।
<laughs> ਦੁੱਧ ਨੂੰ, ਠੀਕ ਆ। ਨਹੀਂ, ਹੁਣ ਤੇਰੇ ਉਹ ਜਿਹੜਾ ਉਹ ਪਰਾਲੀ ਵਾਲਾ ਸਾਹਣ ਜਿਹਨੂੰ ਤੂੰ ਕਹੀ ਜਾਂਦਾ ਵਾ, ਉਹਨੇ ਨਾਂ ਤਾਂ ਉਹਨੇ ਬਣਾਤਾ ਚੰਗਾ ਹੁਣ
ਹਾਂਜੀ, ਹਾਂਜੀ। ਤੇ। ਨਾਂ ਬਣਾਇਆ ਸੱਚੇ ਬੰਨੇ, ਨਾਂ ਤਾਂ ਪਹਿਲਾਂ ਸੀ, ਹੁਣ ਪਰਮਾਤਮਾ ਨੇ ਬਣਾਇਆ। ਹਾਂ। ਗੁਰੂ ਮਹਾਰਾਜ ਨੂੰ ਮੰਨ ਕੇ।
ਬਿਲਕੁਲ, ਬਿਲਕੁਲ। ਤੇ ਤੂੰ ਕਹਿੰਦਾ ਹੁਣ ਜਿਹੜੀ ਕਮਾਈ ਹੈ ਨਹੀਂ ਗੀ ਬਾਪੂ, ਹੁਣ ਫਿਰ ਪਹੂ ਪਹੂ ਕੋਈ ਵਿੱਚੋਂ ਵੇਚ ਦਿੰਦੇ ਆ ਜਾਂ ਕੀ ਕਰਦੇ ਆ ਕਮਾਈ ਦਾ?
ਨਹੀਂ, ਉਹ ਆਏਂ ਆ ਵੀ ਸਾਨੂੰ ਆਪ ਨੂੰ ਨਸ਼ਾ ਨਹੀਂ ਗਾ। ਹਾਂ। ਅਸੀਂ 24 ਘੰਟਿਆਂ ਬਾਅਦ ਰੋਟੀ ਖਾ ਕੇ ਤੈਨੂੰ ਤਾਂ ਵੀ ਸਤਿਨਾਮ ਵਾਹਿਗੁਰੂ ਹੈ। ਹਾਂ। ਤੇ ਨਾ ਡੁਬਰੂਗੇਟ ਵਾਲਿਆਂ ਖਵਾਈਏ ਤੇ ਤਾਂ ਵੀ ਧੰਨਵਾਦ ਆ ਸਾਡਾ।
ਠੀਕ ਹੈ।
ਬਸ ਉਹ ਭੁੱਖ ਨਾਲ ਹੀ ਤੁਰੇ ਆਉਣੇ ਆ ਜੀ।
ਹਾਂ, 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 ਹਾਂ। ਤੇ ਜਿਹੜੇ ਹੁਣ ਜੇ ਕੋਈ ਬੰਦਾ ਪਹੂ ਵਿੱਚੋਂ ਲੈਣਾ ਚਾਹਵੇ ਤੁਹਾਡੇ ਤੋਂ ਵੀ ਚੰਗਾ ਪਹੂ, ਜਿਵੇਂ ਹੁਣ ਉਹ ਸਾਹਣ ਆ ਗਿਆ, ਕੱਟੀ ਆ ਗਈ ਆਪਣੀ ਨੰਬਰਾਂ ਤੇ, ਹਜੇ ਤੱਕ ਆਹੀ ਪਹੂ ਨੰਬਰਾਂ ਤੇ ਆਏ ਆ ਕਿ ਪਹਿਲਾਂ ਹੋਰ ਵੀ ਵਿੱਚੋਂ ਆਏ ਆ?
ਨਹੀਂ, ਇਹੀ ਆਏ ਆ।
ਇਹੀ ਆਏ ਆ। ਆਹ ਕੱਟੀ ਤਾਂ ਆਪਣੀ ਪਿਛਲੀ ਵਾਰ ਚੜੈਕ ਮੇਲੇ ਤੇ ਬੜਾ ਤੰਗ ਕਰਦੀ ਸੀ ਨਾ।
ਉਹੀ ਆ ਜੀ, ਹਾਂ ਜੀ।
ਇਹ ਉਹੀ ਆ ਨਾ?
ਹਾਂਜੀ।
ਠੀਕ ਆ। ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਹੋ ਗਈ 20 ਕੁ ਮਹੀਨਿਆਂ ਦੀ।
20 ਮਹੀਨਿਆਂ ਦੀ ਹੋ ਗਈ।
ਹਾਂ, ਉੱਥੇ ਸਾਲ ਵਾਲਿਆਂ 'ਚ ਪਾਈ ਸੀ। ਅੱਛਾ। ਚੜੈਕ।
ਠੀਕ ਹੈ।
ਚੜੈਕ ਉੱਥੇ ਦੂਜੇ ਨੰਬਰ ਤੇ ਆਈ ਸੀ।
ਠੀਕ ਹੈ।
ਤੇ ਇੱਥੇ ਖੀਰਿਆਂ ਦੇ ਵਿੱਚ ਇਹ ਆਈ ਆ ਪੰਜਵੇਂ ਨੰਬਰ।
ਪੰਜਵੇਂ ਨੰਬਰ।
ਇੱਥੇ ਮੈਚ ਬੜਾ ਵੱਡਾ ਸੀਗਾ।
ਜ਼ਿਆਦੇ ਪਹੂ ਸੀਗੇ?
ਬਹੁਤ, 65 ਸੀਗਾ, 60।
ਠੀਕ ਆ।
50 ਪਸ਼ੂ ਸੀ।
ਠੀਕ ਹੈ।
ਇੱਥੇ ਕਰੀਮ ਬਹੁਤ ਵੱਡੀ ਸੀ।
ਤੇ ਜਿਹੜਾ ਉਹ ਸਾਹਣ ਦਾ ਹੁਣ ਸੀਮਨ ਸੂਮਨ ਤਿਆਰ ਕਰਾ ਲਿਆ ਕਿ ਨਹੀਂ?
ਸੀਮਨ ਨਹੀਂ ਕਰਾਇਆ ਜੀ ਹਜੇ, ਬਸ ਹੁਣ ਕਰਾਵਾਂਗੇ। ਅਸੀਂ ਇਹੀ ਸਾਲ ਵੇਂਹਦੇ ਸੀਗੇ ਵੀ ਧਨੌਲੇ ਵੀ ਇੱਕ ਵਾਰ ਨੰਬਰ ਜਿੱਤ ਲਈਏ।
ਧਨੌਲੇ ਪਹਿਲਾਂ ਜਿੱਤਿਆ ਸੀਗਾ?
ਹਾਂ ਜੀ, ਉਦੋਂ 24 ਮਹੀਨਿਆਂ ਦਾ, ਹੁਣ 3 ਸਾਲਾਂ ਦਾ ਹੋ ਗਿਆ।
ਵੀ ਦੋ ਵਾਰ ਧਨੌਲੇ ਜਿੱਤ ਗਿਆ, ਇੱਕ ਵਾਰ ਚੜੈਕ ਜਿੱਤ ਗਿਆ, ਤਿੰਨ ਨੰਬਰ ਲੈ ਗਿਆ, ਹਨਾ? ਤੇ ਇਹਦੂੰ ਬਾਅਦ PDFA?
ਉਹ ਵੇਖਾਂਗੇ ਜਿਵੇਂ ਜਿਵੇਂ ਆਈ ਜਾਊਗਾ, ਇਹਨੇ ਹੁਣ ਰੁਕਣਾ ਥੋੜ੍ਹਾ ਆ।
ਹਾਂ, ਤੇ ਇਹਦਾ ਹੁਣ ਕੋਈ ਰਿਜ਼ਲਟ ਰਿਜ਼ਲਟ ਯਾਨੀ ਕਿ ਲੈਣਾ ਸ਼ੁਰੂ ਕੀਤਾ ਕਿ ਨਹੀਂ?
ਹਾਂ, ਕੱਟੀਆਂ ਇਹਦੀਆਂ ਆਈਆਂ ਹੋਈਆਂ ਬਹੁਤ ਸੋਹਣੀਆਂ।
ਅੱਛਾ, ਆਈਆਂ ਹੋਈਆਂ ਵਾ? ਹਾਂ। ਆਪਣੇ ਕੋਲ ਹੀ ਆ?
ਹਾਂ, ਆਪਣੇ ਕੋਲ ਹੀ ਆ। ਉਹ 13 ਤਰੀਕ ਨੂੰ ਜਨਮ ਆ ਕੱਟੀ ਦਾ। ਹਾਂ। ਤੇ ਇੱਕ ਦੋ ਕੁ ਪਿੰਡੋਂ ਕਰਾਈਆਂ ਮਈਆਂ ਚੰਗੀਆਂ ਕਿਸੇ ਦੀਆਂ। ਅੱਛਾ। ਤੇ ਇੱਕ ਮਨਾਵੇਂ ਕਰਾ ਕੇ ਲਗਿਆ ਵੀ, ਉਹ ਵੀ 8-9 ਮਹੀਨੇ ਦੀ ਗੱਭ ਹੋ ਗਈ।
ਜੇ ਕੋਈ ਚਾਹਵੇ ਵੀ ਆ ਸਕਦਾ ਲੈ ਕੇ?
ਨਹੀਂ, ਹਜੇ ਨਹੀਂ, ਅਸੀਂ ਕਿਹਾ ਹੀ ਨਹੀਂ ਕਿਸੇ ਨੂੰ, ਫਿਰ ਕੰਨ ਖਾਣਗੇ ਸਾਡੇ ਹਜੇ।
ਅੱਛਾ, ਵੀ ਸੀਮਨ ਹੀ ਦਵਾਂਗੇ।
ਜੇ ਸੀਮਨ ਬਣਨ ਆਇਆ ਉਦੋਂ ਦੇਵਾਂਗੇ। ਹਾਂ। ਵੈਰੀ ਆ ਜੇ, ਦੁਸ਼ਮਣ ਆ ਜੇ।
ਹਾਂ, ਤੇ ਆਹ ਜਿਹੜਾ ਆਹ ਕੱਟਾ, ਇਹਦੀ ਤਾਂ ਉਮਰ ਫਿਰ ਤੈਨੂੰ ਪਤਾ ਨਹੀਂ ਹੋਣੀ।
ਇਹਦੀ ਉਮਰ ਵੱਡੀ ਐ।
ਵੱਡੀ ਉਮਰ ਚ ਐ।
ਇਹ ਤਾਂ ਬਸ ਇਹਨੂੰ ਤਾਂ ਵਿਖਾਉਣ ਹੀ ਆਏ ਮੇਲਾ ਵੀ ਜੇ ਤਾਂ ਅੱਜ ਚੌਗਿਆਂ 'ਚ ਪਾਉਣ ਲੱਗੇ ਹੁਣ ਇਹਨੂੰ ਇਹ ਰਿੰਗ 'ਚ। ਅੱਛਾ। ਤੇ ਜੇ ਆ ਗਿਆ, ਆ ਗਿਆ, ਨਹੀਂ ਇਹ ਸੇਲ ਕਰਨ ਨੂੰ ਇੱਥੇ ਦੋ ਤਿੰਨ ਆਏ, ਕਹਿੰਦੇ ਬੂਰਾ ਲੈਣਾ। ਹਾਂ। ਮੈਂ ਕਿਹਾ ਵੀ ਜੇ ਤਾਂ ਇਹਨੇ ਨੰਬਰ ਚੱਕ ਲਿਆ, ਫੇਰ ਤਾਂ ਤੁਹਾਨੂੰ ਹੱਥ ਨਹੀਂ ਲੱਗਣ ਦਿੰਦੇ।
ਠੀਕ ਐ।
ਨਹੀਂ ਵੱਢਣ ਵਾਲੇ ਦੇ ਮੁੱਲ 'ਚ ਤੁਹਾਨੂੰ ਰੱਖਣ ਨੂੰ ਦੇ ਜਾਂਗੇ ਇੱਥੇ।
ਅੱਛਾ, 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 ਵੀ ਓਸੇ ਮੁੱਲ 'ਚ ਜਿਹੜੇ ਭਾਅ ਲਿਆ ਵੀ
ਜਿੰਨੇ ਦਾ ਕੋਈ ਵਿੱਚ ਤੱਕਣਗੇ ਕੱਟਿਆਂ ਵਾਲਿਆਂ ਦੇ ਭਾਅ 'ਚ।
ਹਾਂ, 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 ਹਾਂ। ਅਸੀਂ ਕਈ ਬੰਦਾ ਸ਼ੌਕੀਨ ਹੁੰਦਾ ਵੀ ਰੱਖਣਾ ਚਾਹੁੰਦਾ।
ਅਸੀਂ ਆਪਦਾ ਵਿਆਜ ਗਿਣ ਕੇ ਤੇ ਖੁਰਾਕ ਗਿਣ ਕੇ ਦੱਸ ਦਿਆਂਗੇ ਵੀ ਸਾਨੂੰ
ਖੁਰਾਕ ਤਾਂ ਕੱਲੀ ਪਰਾਲੀ ਆ, ਉਹ ਤਾਂ ਫ੍ਰੀ ਦੀ ਆ।
ਨਹੀਂ, ਫੇਰ ਵੀ ਬਹੁਤ ਗੋਹਾ ਚੱਕਣਾ ਔਖਾ ਐ।
ਜਦੋਂ 40 ਪਸ਼ੂਆਂ ਦਾ ਪਿਆ ਹੁੰਦਾ ਨਾ, ਜਿਵੇਂ ਅੱਤਵਾਦੀਆਂ ਨੇ ਪਰਿਵਾਰ ਮਾਰਿਆ ਹੁੰਦਾ, ਐਂ ਗੋਹਾ ਪਿਆ ਹੁੰਦਾ।
ਠੀਕ ਆ। ਗੱਲਾਂ ਬਾਪੂ ਤੇਰੀਆਂ ਸਿਰਾ ਵਾ, ਹੈਂ?
ਹੈਂ ਵੀ?
ਹਾਂ। ਤੇ ਪਹੂ ਫਿਰ ਘਰੇ ਸਾਰੇ ਬੰਨ੍ਹੇ ਹੁੰਦੇ ਜਾਂ ਖੁੱਲ੍ਹੇ ਵੀ ਛੱਡੇ ਆ?
ਬੰਨ੍ਹੇ ਹੀ ਆ ਇਹ।
ਸਾਰੇ ਬੰਨ੍ਹੇ ਆ। ਠੀਕ ਆ। ਤੇਰੇ ਕੋਲੇ ਕਿਸੇ ਦਿਨ ਘਰੇ ਆਉਣੇ, ਘਰੇ ਆ ਕੇ ਪਹੂ ਵੇਖਦੇ ਆ। ਪਹਿਲਾਂ ਤਾਂ ਇਹ ਵੇਖਣਾ ਵੀ ਤੂੰ ਖੁਰਾਕ ਕਿਹੜੀ ਪਾਉਣਾ ਵਾ।
ਨਹੀਂ, ਨਹੀਂ, ਖੁਰਾਕ ਤਾਂ ਅਸੀਂ 50 ਕਿਲੋ ਰਾੜੀ ਲਿਆਉਂਦੇ ਆ। ਹਾਂ। ਤੇ 3 ਦਿਨ 35 ਕਿਲੋ ਨਾਲ, 45 ਕਿਲੋ ਨਾਲ ਖਲ ਦੀ ਬੋਰੀ ਨਾਲ ਕੱਢਦੇ ਆ। ਹਾਂ। ਬਸ ਇਹੀ ਭੋਜਨ ਆ ਸਾਡਾ।
ਤੇ ਫਿਰ ਰਾਜੀ ਪਹੂ ਇੰਨੇ ਲੋਕ ਦਾਣਾ ਪਾ ਪਾ ਕੇ ਉਹਨਾਂ ਦੇ ਹੱਡ ਦਿਸੀ ਜਾਂਦੇ ਪਹੂਆਂ ਦੇ ਲੋਕਾਂ ਦੇ।
ਰਾਜੀ, ਦੁੱਧ ਨੇ ਪੱਟ ਭੰਨੇ ਆ। ਅੱਛਾ। ਜਿਹੜਾ ਸਾਰਾ ਦੁੱਧ ਚੁੰਘਿਆ, ਉਹ ਨਹੀਂ ਟੁੱਟਣ ਦਿੰਦਾ। ਹੁਣ ਉਹ ਕੱਟੀ ਨੂੰ ਦੁੱਧ ਘੱਟ ਛੱਡਿਆ, ਇਹਨੇ ਹੁਣ ਸਾਲ ਦਾ ਦੁੱਧ ਚੁੰਘਿਆ ਹੋਇਆ, ਤੇ 2 ਸਾਲਾਂ ਨੂੰ ਐਡਾ ਹੀ ਇਹਨੇ ਬਣ ਜਾਣਾ। ਹਾਂ। ਹਜੇ ਇਹਨੇ ਦੁੱਧ ਹੋਰ 5 ਮਹੀਨੇ ਚੁੱਕਣਾ।
ਅੱਛਾ, ਸਾਰਾ ਦੁੱਧ ਇਹਨੇ ਚੁੱਕਣਾ?
ਹਾਂ, 5 ਕਿਲੋ ਦੁੱਧ ਦਿੰਦੀ ਆ ਇੱਕ ਟਾਈਮ। ਹਾਂ। ਤੇ ਸੁਬਹ ਟੰਗ ਦਾ ਇਹ ਰਿੰਗੀ ਜਾਂਦੀ ਐ, ਮੈਂਹ ਉੱਥੇ ਇਹ ਰਿੰਗੀ ਜਾਂਦਾ, ਇੱਕ ਤੱਕ ਨਹੀਂ ਚੋਇਆ ਇਹਦਾ ਦੁੱਧ ਦਾ।
ਆਹ ਦਾਣਾ ਦੂਣਾ ਦਾ ਇੱਥੇ ਹੀ ਚੰਗਾ ਸਿੱਟੀ ਬੈਠਾ।
ਉਹ ਚੋਕਰ ਲਿਆਈ ਦਾ ਗਣੇਸ਼ ਮਿੱਲ ਵਾਲੇ ਦਾ ਅੱਜ ਇੱਥੇ ਕਰਕੇ।
ਅੱਛਾ, ਕੱਲੇ ਚੋਕਰ ਤੇ ਇੱਥੇ?
ਚੋਕਰ ਦਾ।
ਠੀਕ ਆ। ਤੇ ਦੁੱਧ ਫਿਰ ਬਾਪੂ ਜਿਹੜਾ ਜਮਾਂ ਹੀ ਨਹੀਂ ਵੇਚਦੇ?
ਦੁੱਧ ਸਾਡੇ ਕੋਲ ਸਾਰਾ ਮਣ ਐ। ਅੱਛਾ। ਤੇ ਮਣ ਦੇ ਵਿੱਚੋਂ ਵੇਖ ਲਾ ਵੀ ਕੀ ਖਾ ਲਾਂਗੇ ਤੇ ਕੀ ਵੇਚ ਲਾਂਗੇ।
40 ਪਹੂਆਂ ਚੋਂ ਕਿੰਨੇ ਪਹੂ ਆ ਜਿਹੜੇ ਦੁੱਧ ਵਾਲੇ ਆ?
ਯਾਰ ਹੁਣ ਮੰਨ ਲਈ ਸਕਦਾ ਤੇ ਉਹਨੇ ਤਾਂ 10 ਨੂੰ ਆ। ਹਾਂ। ਪੰਜਾਂ ਚਾਰਾਂ ਦੇ DI ਕੀਤੀਆਂ, ਬੱਚੇ ਚੁੰਘੀ ਜਾਂਦੇ ਆ।
ਠੀਕ ਆ।
ਤੇ ਫਿਰ ਉਹ ਕਿੰਨਾ ਕੁ ਦੇਣਾ? ਬਾਕੀ ਉਹਨਾਂ ਦੇ ਬੱਚਿਆਂ ਨੂੰ ਵੀ ਇਹ ਡਬਲ ਹੀ ਛੱਡਦੇ ਆ ਜਦੋਂ ਆਦਤ ਪਈ ਐ।
ਹਾਂ, ਸਾਰਿਆਂ ਨੂੰ ਹੀ ਫਿਰ।
ਸਾਰਿਆਂ ਨੂੰ।
ਸਾਰੇ ਨੀਲੀ ਰਾਵੀ ਆ?
ਬਸ ਕਈ ਆ ਕਿਸਮ ਦਾ।
ਅੱਛਾ, ਚੁਣਵੇਂ ਤਾਂ ਆਹੀ ਰੱਖੇ ਆ ਵਿੱਚੋਂ
ਨਹੀਂ ਬਸ। ਨਹੀਂ, ਉਹ ਝੋਟੇ ਦੇ ਨਾਲ ਦੇ, ਜਦੋਂ ਦਾ ਸਾਡਾ ਝੋਟਾ 3 ਸਾਲਾਂ ਦਾ ਹੋਇਆ, ਹਾਂ। ਉਹਦੇ 15 ਬੱਚੇ ਬਹੁਤ ਸੋਹਣੇ ਸਾਡੇ ਘਰੇ ਖੜ੍ਹੇ। ਅੱਛਾ। ਜੇ ਉਹਨਾਂ ਦੀ ਕੋਈ ਬਰੀਡ ਹੀ ਨਹੀਂ ਨਾ ਉਹਦੀ। ਹਾਂ। ਹੁਣ ਜਿਵੇਂ ਇਹਦੀ ਭੈਣ ਆ ਜਿਹੜੀ, ਹਾਂ। ਉਹ 1.25 ਸਾਲ ਦੀ ਹੋ ਗਈ ਐ। ਹਾਂ। ਤੇ ਉਹ ਸਾਰਾ ਦੁੱਧ ਚੁੰਘੀ ਜਾਂਦੀ ਐ ਤੇ ਝੋਟੇ ਜਿੱਡੀ ਹੋ ਗਈ ਐ, ਪਰ ਉਹਦੇ ਨਿਸ਼ਾਨੀਆਂ ਘੱਟ ਆਈਆਂ। ਅੱਛਾ। ਉਹ ਝੋਟਾ ਦੂਜੇ ਤੋਂ ਕਰਾਈ ਸੀਗੀ।
ਠੀਕ ਐ।
ਤੇ ਉਹ ਹੁਣ ਬਣੀ ਤਾਂ ਸਾਹਣ ਪਈ ਆ ਉਹ। ਹਾਂ। ਪਰ ਜੇ ਉਹਦੀਆਂ ਨਿਸ਼ਾਨੀਆਂ ਹੁੰਦੀਆਂ, ਉਹ ਵੀ ਇੱਥੇ ਆਉਂਦੀ।
ਉਹ ਵੀ ਆਉਂਦੀ।
ਮੂਹਰੋਂ ਘੱਟ ਆ ਨਿਸ਼ਾਨੀਆਂ, ਮਗਰੋਂ ਬਹੁਤ ਸੋਹਣੀ ਆ।
ਠੀਕ ਆ।
ਉੱਥੇ 6 ਮਹੀਨੇ ਵਾਲੀ ਚ ਪਾਈ ਸੀਗੀ ਤੇ ਉੱਥੇ ਉਹ ਕਹਿੰਦੇ ਵੀ ਨਿਸ਼ਾਨੀਆਂ ਘੱਟ ਐ।
ਤੇ ਬਾਹਰੋਂ ਪਹੂ ਹੋਰ ਹੁਣ ਲਿਆਉਂਦੇ ਰਹਿੰਦੇ ਆ ਕੋਈ?
ਨਹੀਂ, ਹੁਣ ਨਹੀਂ ਕਿਤੇ ਗਏ।
ਜਿਵੇਂ ਤੁਸੀਂ ਕਹਿੰਦੇ ਵੀ ਇੱਕ ਇਹਨੂੰ ਝੋਟੇ ਨੂੰ ਲੈ ਲਿਆ, ਵੀ ਇਹੋ ਜਿਹੇ ਲੈ ਆਉਣੇ ਆ?
ਨਹੀਂ, ਇਹ ਤਾਂ ਇਹੀ ਲਿਆਂਦਾ, ਉਦੋਂ ਬਾਅਦ ਇੱਥੋਂ ਜਾ ਕੇ ਹੋਰ ਨਹੀਂ ਕੋਈ ਲਿਆ।
ਅੱਛਾ, ਉਦੋਂ ਤਾਂ ਕਾਫੀ ਪਹੂ ਲਿਆਂਦੇ ਜਦੋਂ ਤੁਸੀਂ, ਉਦੋਂ ਆਪਾਂ ਵੀਡੀਓ ਬਣਾਈ ਤੀ, ਆਂਹਦੇ ਕਾਫੀ ਪਹੂ ਲਿਆਂਦੇ।
ਨਹੀਂ, ਉਦੋਂ ਬਸ ਮੁੜ ਕੇ ਸੇਲ ਸੂਲ ਕਰਦੇ ਆ ਤੇ ਬਣ ਗਿਆ, ਆਹੀ ਲਿਆਂਦਾ।
ਬਾਈ ਤੋਂ ਟੀਕੇ ਲੈ ਕੇ ਆਂਦੇ।
ਅੱਛਾ, ਠੀਕ ਆ ਵੀ ਉਦੋਂ ਬਾਅਦ ਨਹੀਂ।
ਇਹ ਤਾਂ ਸਾਡੀ ਆਪ ਦਾ ਭਰਾ ਸੀਗਾ, ਜਦੋਂ ਦਾ ਇਹਦੇ ਕੋਲ ਝੋਟਾ ਐ। ਹਾਂ। ਜੇ ਉਦੋਂ ਦੇ ਅਸੀਂ, ਐਵੇਂ, ਜੇ ਉਦੋਂ ਦੇ ਅਸੀਂ ਉਦੋਂ ਦੇ ਟੀਕੇ ਲਵਾਉਂਦੇ ਹੁੰਦੇ, ਹੁਣ ਤਾਂ ਸਾਡੇ ਕੋਲ 100 ਨੀਲੀ ਰਾਵੀ ਦੀ ਮੈਂਹ ਹੁੰਦੀ।
ਅੱਛਾ।
ਅਸੀਂ ਤਾਂ ਸਾਡਾ ਬੰਦਾ ਮਰ ਗਿਆ ਵਪਾਰੀ 6 ਸਾਲਾਂ ਬਾਅਦ, ਅਸੀਂ ਤਾਂ ਡਗਰੂ ਵਾਲੇ ਫਾਟਕ ਹੀ ਨਹੀਂ ਲੰਘੇ।
ਠੀਕ ਐ।
ਇਹਦੀ ਮਿਹਰਬਾਨੀ।
ਹਨਾ ਪੱਪੂ ਜੋੜ ਚੱਕ, ਜਿਹੜਾ ਇਹ ਸਾਹਣ ਆ, ਇਹਦਾ ਜਿਹੜਾ ਸੀਮਨ ਆ, ਹਾਂ। ਠੀਕ ਆ, ਬਾਈ ਤੋਂ ਲੈ ਕੇ ਆਏ ਸੀ।
ਠੀਕ ਐ ਜੀ।
ਇਹ ਬਾਈ ਨੇ ਅੰਕਲ ਨਾਲ ਯਾਨੀ ਕਿ ਰਿਸ਼ਤੇਦਾਰੀ ਆ। ਹਾਂ। ਠੀਕ ਆ, ਮਾਣ ਨਾਲ ਦਿੱਤਾ।
ਤੇ ਮਾਣ ਨਾਲ ਟੀਕੇ
ਮਾਣ ਨਾਲ ਦਿੱਤਾ।
ਹਾਂ, ਮੈਂ ਇਹਨੂੰ ਮੈਂ ਕਿਹਾ ਮਾਣ ਨਾਲ ਤੂੰ ਦਿੱਤਾ।
ਠੀਕ ਹੈ।
ਤੇ ਮੁੜ ਕੇ ਅਸੀਂ ਮੈਂ ਕ੍ਰੋਸ ਕਰਨ ਗਏ ਸੀ, ਇਹ ਵਿਚਾਰਾ ਉਹਦੇ ਸਰ੍ਹੋਂ ਕੱਢਣ ਜਾਂਦਾ ਸੀਗਾ।
ਪੈਸੇ ਮੈਨੂੰ ਤਾਂ ਕਹਿਣਾ ਦਿੰਦੇ, ਮੈਂ ਕਿਹਾ ਨਹੀਂ ਲੈਣੇ।
ਤੇ ਪਰ ਮੈਂ ਇਹਨੂੰ ਵਚਨ ਕਰਕੇ ਆਇਆ ਸੀਗਾ। ਮੈਂ ਕਿਹਾ ਬੂਟਿਆ ਫੰਡਰ ਮੈਂ ਇਹਦੇ ਟੀਕਾ ਲਵਾਇਆ ਆਪਦੀ, ਮੈਂ ਦੁੱਧੋਂ ਛੱਡੀ ਸੀਗੀ। ਤੇ ਤੂੰ ਤਾਂ ਜਿਹੜਾ ਕੋਈ ਕਰ ਲਿਆ, ਇੱਕ ਝੋਟਾ ਕਰਕੇ ਕਰ ਲਿਆ, ਪਰ ਤੇਰਾ ਨਾਂ ਰੋਸ਼ਨ ਕਰ ਦਿਆਂਗੇ ਅਸੀਂ। ਵੀ ਅਸੀਂ ਇਹ ਜੱਟ ਦੀ ਬੋਲ ਪੁਗਾਤੇ ਆ।
ਪਰ ਸ਼ੌਂਕ ਪਾਤਾ ਤੈਨੂੰ ਬਾਪੂ ਇਸ?
ਨਹੀਂ, ਸ਼ੌਂਕ ਤਾਂ ਬਹੁਤ ਸੀਗਾ।
ਨਹੀਂ, ਨਹੀਂ, ਜਿਹੜਾ ਮੇਲਿਆਂ 'ਚ ਆਉਣ ਵਾਲਾ।
ਨਹੀਂ, ਸਮਾਂ ਫਿਰ ਜੇ ਉਹ ਬੁੱਲ ਆਇਆ ਤਾਂ ਫੇਰ।
ਮੇਲਿਆਂ ਦੇ ਵਿੱਚ ਵੀ ਮੈਂ ਹੀ ਇਹਨਾਂ ਨੂੰ ਕਿਹਾ ਸੀ ਵੀ ਲੈ ਕੇ ਚੱਲੋ।
ਹਾਂ।
ਇਹਨਾਂ ਨੇ ਮੈਨੂੰ ਸੱਦਿਆ ਸੀ, ਸਾਡਾ ਕੱਟਾ ਵੇਖ ਕੇ ਜਾ।
ਹਾਂ।
ਮੈਂ ਕਿਹਾ ਵੀ ਆਪਣਾ ਕੱਟਾ ਲੈ ਕੇ ਜਾਣ ਵਾਲਾ ਤੇ ਆਪਾਂ ਲੈ ਕੇ ਜਾਣਾ। ਪਹਿਲੀ ਵਾਰ ਜਦੋਂ ਆਏ ਆ। ਉਦੋਂ ਬਾਅਦ ਫਿਰ ਇਹ ਚੱਲ ਪਏ।
ਠੀਕ ਹੈ।
ਨਹੀਂ, ਅਸੀਂ ਆਏ ਸੀ ਨਾ ਬਾਈ, ਜਿਹੜਾ ਕਿਹੜਾ ਕਹਿੰਦੇ ਪੈਰ ਹੈ ਨਹੀਂ ਗੇ, ਅਸੀਂ ਸਾਲ ਵਾਲੇ ਚ ਆਉਣਾ ਸੀਗਾ।
ਬਣਦਾ ਵੀ।
ਅੱਛਾ। ਸਾਲ ਵਾਲੇ ਤੋਂ ਨਹੀਂ ਸਾਥੋਂ ਆਇਆ ਗਿਆ। ਮੁੜ ਕੇ ਮੈਂ ਇਹਨੂੰ ਕਿਹਾ, ਮੈਂ ਕਿਹਾ ਬੂਟੇ ਯਾਰ ਤੂੰ ਮਾੜਾ ਮੋਟਾ ਕੱਟਾ ਪਾਲਿਆ ਵਿਆ, ਤੂੰ ਵੇਖ ਕੇ ਤਾਂ ਆ ਵੀ ਹੁਣ ਲਿਜਾਣਾ ਤਾਂ ਅਸੀਂ ਹੈਗਾ ਹੀ ਆ। ਕਹਿੰਦਾ ਨਹੀਂ, ਇਹ ਵਾਲਾ ਦਾ ਵੀਡੀਓ ਪਾਓ। ਮੈਂ ਕਹਿੰਦਾ ਵੀਡੀਓ ਤੇ ਸੋਹਣਾ ਯਾਰ, ਵੱਡਾ ਬਹੁਤ ਕਰੀ ਬੈਠੇ ਆ। ਮੁੜ ਕੇ ਖੁਦ ਉਹਦੇ ਰਾਤ ਨੂੰ ਵੇਖ ਕੇ ਆਇਆ, ਕਹਿੰਦਾ ਯਾਰ ਕੱਟਾ ਆਪਣਾ ਕੱਢੂਗਾ ਕਰੰਟ, ਤੇ ਉਹੀ ਕਰੰਟ ਕੱਢਤਾ।
ਉਦੋਂ ਪਹਿਲੀ ਵਾਰੀ।
ਪਹਿਲੀ ਵਾਰੀ ਇੱਕ ਉਮੀਦ ਆ, ਮੈਂ ਇੱਕ ਤੁਹਾਨੂੰ, ਮੈਂ ਆਪਦਾ ਇੱਕ ਮੈਸੇਜ ਆ ਮੇਰਾ, ਹਨਾ। ਮੇਰਾ ਨਾਮ ਡਾਕਟਰ ਜਗਤਾਰ ਸਿੰਘ, ਪਿੰਡ ਘੱਲ ਕਲਾਂ, ਜ਼ਿਲ੍ਹਾ ਮੋਗਾ। ਹਾਂਜੀ। ਪ੍ਰੈਕਟਿਸ ਕਰਦੇ ਆ ਵੀਰੇ ਆਪਾਂ, ਠੀਕ ਆ। ਕੰਮ ਕਰਦੇ ਨਾ ਜਦੋਂ ਤੁਸੀਂ ਇੱਕ ਅਲੱਗ ਸੀਮਨ ਤੇ ਕੰਮ ਕਰ ਰਹੇ ਆ ਬਾਈ, ਆਪਾਂ ਜਿੰਨਾ ਸੀਮਨ ਲੈਂਦੇ ਆ ਆਪਾਂ ਮਾਲਕ ਤੋਂ।
ਹਾਂ।
ਬਾਈ ਤੋਂ ਜਿੰਨਾ ਚੱਕਿਆ ਘਰੋਂ ਜਾ ਕੇ, ਬਾਈ ਨਾਲ ਵੀ ਹੋਰ ਵੀ ਜਿਹੜੇ ਸੀਮਨ ਆ, ਘਰੋਂ ਜਾ ਕੇ ਚੱਕਣ ਦਾ ਫਾਇਦਾ ਇਹ ਆ ਬਾਈ, ਡੁਪਲੀਕੇਸੀ ਖਤਮ।
ਠੀਕ ਹੈ। ਖਤਮ, ਹਾਂ।
ਜਮਾਂ ਹੀ।
ਵੱਡੀ
ਇਹਨੇ ਕੀਤਾ ਹੀ ਨਹੀਂ ਹੋਣਾ ਕੋਈ, ਇਹਨੇ ਰਿਸਕ ਲਿਆ ਹੀ ਨਹੀਂਗਾ।
ਸਹੀ ਆ।
ਤੇ ਦੂਜੀ ਗੱਲ ਇਹ ਆ, ਜਦੋਂ ਇਦਾਂ ਦੇ ਨਾਮ ਆਉਂਦੇ ਆ, ਉਹਦੇ ਚ ਬਈ ਹੌਸਲਾ ਸਾਡਾ ਵੀ ਵੱਧਦਾ।
ਬਿਲਕੁਲ।
ਠੀਕ ਆ, ਜਦੋਂ ਮੈਂ ਅੱਜ ਵੀ ਜਦੋਂ ਮੈਨੂੰ ਫੋਨ ਗਿਆ ਨਾ, ਮੈਂ ਰਾਹ 'ਚ ਸੀਗਾ, ਜਦੋਂ ਬਾਈ ਤਿੰਦਰ ਦਾ ਫੋਨ ਗਿਆ, "ਆ ਜਾ ਬਾਈ, ਨਾਲ ਆ ਜਾ", ਇਹ ਬੇਟਾ ਅੰਕਲ ਦਾ।
ਹਾਂਜੀ, ਹਾਂਜੀ।
ਠੀਕ ਆ, ਕਹਿੰਦਾ ਵੀ ਐਂ ਕਰਕੇ ਬੁੱਲ ਜਿੱਤ ਗਿਆ। ਉਹ ਲੱਗੇ ਬਾਈ ਲੂੰ ਕੰਡੇ ਖੜੇ ਹੋ ਗਏ।
ਨਹੀਂ ਹੁੰਦਾ ਬਈ,
ਸਵਾਦ ਆਈ ਆ, ਮਿਹਨਤ ਕੀਤੀ ਆ, ਹਨਾ, ਬਹੁਤ ਭਾਲਦਾ ਯਾਰ ਅੰਕਲ ਵਿਚਾਰਾ ਨਾ। ਮੈਂ ਇੱਕ ਚੀਜ਼ ਵੇਖੀ ਨੇ, ਖੜੇ ਤੇ ਹੱਥ ਹੀ ਫੇਰੀ ਜਾਣਾ।
ਸਹੀ ਆ।
ਨਹੀਂ ਬਾਈ, ਹੁਣ ਦੁੱਖ ਇਹ ਹੈ ਜਿਹੜੇ ਚੜੈਕ ਵਾਲੇ ਮੇਲੇ ਵਾਲੇ ਨੇ ਸਾਨੂੰ।
ਇਹਨਾਂ ਦੀ ਬਈ ਬਹੁਤ ਜ਼ਿਆਦਾ ਮਿਹਨਤ ਆ,
ਸੀਮਨ ਵੀ ਮੇਰੇ ਭਰਾ ਇਹਦੇ ਤੋਂ ਹੀ ਲਾਉਣੇ ਚਾਹੀਦੇ ਆ ਸਾਰਿਆਂ ਤੋਂ।
ਹਾਂਜੀ, ਹਾਂਜੀ।
ਡਾਇਰੈਕਟ ਲੈਂਦੇ ਆ, ਕਿਤੋਂ ਵੀ ਲੈਂਦੇ ਆ, ਕਿਸੇ ਵੀ ਬੁੱਲ ਦਾ ਸੀਮਨ ਲਵਾਉਣਾ।
ਬਿਲਕੁਲ।
ਜਿਹੜਾ ਡਾਇਰੈਕਟ ਸੀਮਨ ਲੈ ਕੇ ਡਾਕਟਰ ਆਉਂਦਾ, ਉਹਦੇ ਕੋਲੋਂ ਸੀਮਨ ਲੈਣਾ ਚਾਹੀਦਾ।
ਹਾਂ।
ਅਗਲੇ ਨੂੰ ਬਈ ਅਸੀਂ ਪਹਿਲਾਂ ਦੱਸ ਦਿੰਦੇ, ਹੈ ਨਹੀਂ ਤਾਂ ਅਗਲੇ ਨੂੰ ਠੋਕਵਾਂ ਜਵਾਬ ਆ ਬਾਈ, ਹੈ ਨਹੀਂ।
ਹੈ ਨਹੀਂ।
ਅਸੀਂ ਕਿਤੋਂ ਪੈਦਾ ਨਹੀਂ ਕਰਨਾ ਬਾਈ।
ਹਾਂ, ਹਾਂ, ਹਾਂ।
ਠੀਕ ਆ, ਸੰਨ ਦੇ ਵਿੱਚ ਜਿਹੜੀ ਸਾਨੂੰ ਪ੍ਰੋਬਲਮ, ਬਟ ਸਭ ਤੋਂ ਵੱਡੀ ਇਹ ਚੀਜ਼ ਦੀ ਆਉਂਦੀ ਆ ਵੀ ਜਦੋਂ ਸਾਨੂੰ ਸੀਮਨ ਓਰੀਜਨਲ ਨਹੀਂ ਮਿਲਦੇ। ਸੀਮਨ ਓਰੀਜਨਲ ਮਿਲਣਗੇ ਬਾਈ, ਸਿੱਧੇ ਮਾਲਕ ਤੋਂ ਮਿਲਣਗੇ। ਹਰ ਵਾਰੀ ਮਾਲਕ ਤੋਂ ਸੀਮਨ ਲਓ, ਨਾਲੇ ਤਾਂ ਮਾਲਕ ਸੈਟੀਸਫਾਈ ਵੀ ਮੇਰੀ ਡੁਪਲੀਕੇਸੀ ਨਹੀਂ ਹੁੰਦੀ, ਤੇ ਨਾਲੇ ਵੀਰੇ ਆਪ
ਨਹੀਂ, ਨਹੀਂ, ਮੈਂ ਚਲੋ ਭਰਾ ਨਾਲ ਗਿਆ ਨਹੀਂਗਾ, ਪਰ ਮੈਂ ਸੁਣਦਾ ਰਿਹਾ ਭਾਵੇਂ ਜਿਵੇਂ ਵੀ ਹੈ, ਪਰ ਇਹਨੇ ਅਣਖ ਨਾਲ ਟੀਕੇ ਵੇਚੇ ਆ। ਮੈਂ ਭਾਵੇਂ ਵੀਡੀਓ ਸੁਣਦਾ ਰਿਹਾ, ਭਾਵੇਂ ਬੋਲਾ ਬਦਲਣਾ।
ਸਹੀ ਆ। ਬਿਲਕੁਲ।
ਚਲੋ ਆਪਦਾ ਇਹਨੇ ਵੀ ਉਹਦੇ ਮੈਨੂੰ ਗੱਲ ਕਹੀ, ਕਹਿੰਦਾ ਕੱਟੇ ਨੇ ਮੇਰਾ ਅੱਗੇ ਨਾਂ ਬਣਾਇਆ।
ਠੀਕ ਹੈ।
ਤੇ ਊਂ ਤਾਂ ਅਸੀਂ ਰੋਟੀ ਜੱਟ ਖਾਈ ਜਾਂਦੇ ਸਾਰੇ ਬਰਾਬਰ ਦੀ, ਕੋਈ ਘੱਟ ਹੈ ਨਹੀਂ ਗਾ, ਤੈਨੂੰ ਦੱਸਿਆ ਹੀ ਹੈ।
ਸਹੀ ਗੱਲ
ਤੇ ਹੁਣ ਸਾਨੂੰ ਵੇਖੋ, ਕੈਨੇਡਾ 'ਚੋਂ ਫੋਨ ਆਏ ਲੋਕਾਂ ਦੇ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਮੈਂ ਕਿਹਾ ਪਤਾ ਨਹੀਂ ਲਾਗਬਾਜ਼ ਵਾਲੀ ਨੇ ਗਰੀਬ ਨੂੰ ਪਾਏ ਆ। ਤੇ ਉਹ ਕਹਿੰਦੇ, "ਬਾਬਾ ਤੂੰ ਬੁੱਲ ਨੂੰ ਪਰਾਲੀ ਪਾਉਣਾ ਤੇ ਅਸੀਂ ਤੈਨੂੰ ਪੇਹ ਪਾਉਣੀ ਹੈ।" ਤੇ ਉਹਨਾਂ ਨੂੰ ਵੀ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਫੋਨ ਪਾਇਆ, ਮੈਂ ਉਹਨਾਂ ਤੋਂ ਪੇਹ ਲਈ ਤਾਂ ਹੈ ਨਹੀਂ ਗੀ, ਪਰ ਜਿਹੜਾ ਮੈਂ ਕਿਹਾ ਹੋਰ ਨਾ ਕੋਈ ਲਾਗਬਾਜ਼ੀ ਵਾਲਾ ਹੀ ਕਰਦਾ ਹੋਵੇ, ਵੀ ਇਹਦਾ ਵੇਖ ਲਈਏ ਕਿੰਨੇ ਕੁ ਪਾਣੀਆਂ 'ਚ ਹੈ।
ਕਰਦਾ ਹੋਵੇ,
ਤੇ ਉਹਨਾਂ ਦਾ ਵੀ ਧੰਨਵਾਦ ਹੈ, ਜੇ ਹੇਰਾ ਫੇਰੀ ਨਾ ਪਾਏ ਤਾਂ ਵੀ ਜਿਉਂਦੇ ਰਹਿਣ, ਜੇ ਦੂਜੂ ਪਾਏ ਤਾਂ ਵੀ ਧੰਨਵਾਦ।
ਨਹੀਂ, ਨਹੀਂ, ਬੰਦੇ ਬਹੁਤ ਇਹੋ ਜਿਹੇ ਬੈਠੇ ਆ, ਚੰਗੇ ਬੰਦੇ ਬਹੁਤ ਬੈਠੇ ਆ।
ਆਪਾਂ ਬਾਈ ਜੇ ਹੁਣ ਪੈਸੇ ਲਏ ਹੁੰਦੇ ਕਿਸੇ ਤੋਂ ਕੋਈ ਡਾਲਰ, ਤੇ ਅਸੀਂ ਆਪ ਕਮਾਉਣ ਵਾਲੇ, ਜੇ ਸਾਡੇ ਮੁੰਡੇ ਅਮਰੀਕਾ ਕੈਨੇਡਾ ਗਏ ਹੁੰਦੇ, ਅਸੀਂ ਲੋਕਾਂ ਨੂੰ ਦੇਣ ਵਾਲੇ ਆ ਤੇ ਅਸੀਂ ਉੱਥੇ ਫੋਟੋ ਲਵਾਉਣਾ ਸੀਗਾ।
ਉਹ ਫਿਰ ਤੱਤ ਨਹੀਂ ਨਾ ਰਹਿੰਦਾ ਗੱਲ, ਜਿਹੜੀਆਂ ਗੱਲਾਂ ਆਪਾਂ ਕੀਤੀਆਂ, ਉਹ ਗੱਲ ਦਾ ਤੱਤ ਨਹੀਂ ਰਹਿੰਦਾ ਫਿਰ।
ਤੱਤ ਰੱਖਣ ਹੀ ਨਹੀਂ ਦਿੱਤਾ ਫਿਰ ਪਰਮਾਤਮਾ ਨੇ। ਉਹ ਮਾਰੇ ਕੌਡੀ ਵਾਂਗੂ ਲਾਹ ਕੇ।
ਸਹੀ ਗੱਲ, ਸਹੀ ਗੱਲ ਆ। ਪਿਛਲੀ ਵਾਰ ਨਾਂ ਜੇ ਝੋਟੇ ਦਾ ਬਣਿਆ, ਨਾਲ ਬਾਪੂ ਦਾ ਨਾਂ ਪੂਰਾ ਬਣਿਆ। ਪਿਛਲੀ ਵਾਰ ਨਹੀਂ, ਸਹੀ ਆ, ਸਹੀ ਆ।
ਵੀ ਹੁਣ ਪਵਾਵਾਂਗੇ। ਚੌਗਿਆਂ ਦੇ ਰਿੰਗ 'ਚ ਵੀ ਲਿਜਾਵਾਂਗੇ ਹੁਣ।
ਪਿਛਲੀ ਵਾਰ ਇੱਕ ਹੀ ਚਰਚਾ ਹੁੰਦਾ ਸੀ ਇਹ ਮੇਲੇ 'ਚ ਵੀ ਹਾਂ ਵੀ ਇਹ ਪਰਾਲੀ ਵਾਲਾ ਸਾਹਣ ਆ ਗਿਆ ਵਾ।
ਮਾਡਲ ਬਈ ਜਿਵੇਂ ਕੱਲ੍ਹ ਨੂੰ ਚੌਗਾ ਵੀ ਜਿੱਤ ਗਿਆ, ਦੋਂਦਾ ਵੀ ਜਿੱਤ ਗਿਆ, ਖੀਰਾ ਵੀ ਜਿੱਤ ਗਿਆ, ਇਹਨਾਂ ਚਾਰਾਂ ਨੂੰ ਲੋਕਾਂ ਨੂੰ ਵਿਖਾਉਣ ਦੇ ਮਾਰੇ ਕੇਰਾਂ ਇੱਕ ਰਿੰਗ ਦੇ ਵਿੱਚ ਲਿਜਾਣਾ ਚਾਹੀਦਾ। ਫੇਰ ਕਿਸੇ ਭੈਣ ਭਰਾ ਦਾ, ਕਿਸੇ ਦਾ ਇਹਦਾ ਟੀਕਾ ਬਣਾਉਣ ਨੂੰ ਜੀ ਕਰ ਜਾਂਦਾ, ਕਿਸੇ ਦਾ ਇਹਦਾ ਕਰ ਜਾਂਦਾ। ਵੀ ਇਹ ਲੋਕ ਕਈ ਕਰੀਏ ਆਪਾਂ, ਅਗਲਾ ਕਹਿੰਦਾ ਖਣੀ ਆਪ ਦੀ ਮਸ਼ਹੂਰੀ ਕਰਦੇ ਆ।
ਆ ਜਾਓ ਆਪਾਂ ਮਾੜਾ
ਪਰ ਜਦੋਂ ਚਾਰੇ ਬੱਚੇ ਜਿੱਤੇ ਹੋਣ ਨਾ, ਹਾਂਜੀ। ਓਪਨ ਵਾਲਾ ਵੀ ਚੈਂਪੀਅਨ ਤੇ ਖੀਰਾ ਵੀ, ਉਹ ਸਾਰੇ ਕੇਰਾਂ ਖੜਿਆ ਦੇਣ। ਉਹ ਵੀਡੀਓ ਦੇ ਵਿੱਚ ਸਾਰੀ ਦੁਨੀਆ ਵੇਖ ਲੈਂਦੀ ਹੈ।
ਹਾਂਜੀ। ਆ ਬਾਪੂ ਕਹਿੰਦੇ ਆਂਦਾ ਵੀ ਆ ਬੱਚੇ ਆ ਗਏ ਇੱਕ ਦੋ।
ਹਾਂ, ਆਈ ਹੈ ਕੱਟੀ ਆ ਵੀ ਵੀਡੀਓ ਤੇ ਬਣਾਈ ਹੈ।
ਠੀਕ ਹੈ।
ਉਹ ਦੀਦੀ ਕੋਲੇ ਹੈਗੀ ਆ।
ਊਂ ਵੀ ਠੰਡਾ, ਸ਼ਾਂਤ ਠੰਡਾ ਬਹੁਤ ਆ ਹਨਾ।
ਹਾਂ, ਨਹੀਂ ਅੱਜ ਗਰਮੀ ਕੱਲੀ ਕਰਦਾ ਰਿਹਾ, ਪਤਾ ਨਹੀਂ ਉੱਥੇ ਮੈਂ ਪੱਤੇ ਪੁੱਤੇ ਪਾਉਂਦਾ ਸੀ ਬੋਹੜ ਬਾਹੜ ਦੇ। ਅੱਛਾ। ਇਹ ਕਹਿੰਦੇ ਮੈਨੂੰ ਕੋਈ ਪਾਉਂਦਾ ਨਹੀਂਗਾ। ਹਾਂ। ਨਿੰਮ ਨੁੰਮ। ਹਾਂ। ਤੇ ਤਾਂ ਗਰਮੀ ਵਿਖਾਉਂਦਾ ਸੀਗਾ। ਠੀਕ ਤੇ ਮੁੰਡਾ ਮੈਨੂੰ ਜਲੂਸ ਨਾ ਕੱਢ, ਮੈਂ ਕਿਹਾ ਨਿੰਮ ਪਾ ਦੇ ਇਹਨੂੰ ਕਿਲੋ, 2 ਕਿਲੋ, 5 ਕਿਲੋ, ਤੇ ਰੱਜ ਲੂਗਾ।
ਸਹੀ ਆ, ਸਹੀ ਆ।
ਖਾਂਦਾ ਬਾਈ।
ਨਹੀਂ, ਉਹ ਨਿੰਮ ਤਾਂ ਚੰਗੀ ਆ ਵੈਸੇ।
ਨਹੀਂ, ਮੈਂ ਸੜਕ ਤੇ ਲਿਆਉਂਦਾ ਰਿਹਾ ਨਾ। ਹਾਂ। ਤੇ ਮੈਂ 10-10 ਕਿਲੋ ਖਵਾ ਦੇਣੀ ਬੈਠੇ ਨੇ। ਅੱਛਾ। ਤੇ ਇਹਨੇ ਖਾਈ ਜਾਣੀ।
ਠੀਕ ਆ।
ਅੱਜ ਵੀ ਇਹਨੂੰ ਦੱਸਦੀ ਸੀ ਵੀ ਉੱਥੇ ਨਿੰਮ ਹੈਗੀ ਆ, ਹਾਂ। ਬੋਹੜ ਹੈਗਾ, ਸਾਨੂੰ ਖਵਾਉਂਦਾ ਕਾਹਤੋਂ ਨਹੀਂਗਾ।
ਠੀਕ ਆ, ਠੀਕ।
ਤਾਂ ਗਰਮੀ ਕਰਦਾ ਸੀ।
ਸਹੀ ਆ। ਚਲੋ ਠੀਕ ਆ ਬਾਪੂ, ਧੰਨਵਾਦ।
ਖਾਂਦਾ ਬਹੁਤ ਆ, ਜਿਹੜਾ ਕੋਈ ਮਰਜ਼ੀ ਪਾ ਦਈਏ, ਪਰ ਸਾਥੋਂ ਓਨਾ ਪਿਆ ਨਹੀਂ। ਅੱਛਾ। ਪਰ ਫੇਰ ਵੀ ਅਸੀਂ ਗੁਰੂ ਮਹਾਰਾਜ ਦਾ, ਆਪਦੇ ਛੇਵੇਂ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਆਂ ਵੀ ਜਿਹੜੀ ਤੂੰ ਸਾਡੀ ਗਰੀਬਾਂ ਦੀ ਲਾਜ ਰੱਖੀ ਐ, ਕੁੱਲ ਦੀ ਰੱਖ ਬਾਈ।
ਬਿਲਕੁਲ, ਬਿਲਕੁਲ। ਨਹੀਂ, ਹਜੇ ਤੱਕ ਤਾਂ ਵਿਚਾਰੇ ਨੇ ਜਿਹੜੇ ਰਿੰਗ 'ਚ ਵੀ ਜਾਂਦਾ ਵਾ, ਨੰਬਰ ਲੈ ਕੇ ਬਾਹਰ ਨਿਕਲਦਾ ਵਾ, ਓਨਾ ਟਾਈਮ ਨਿਕਲਿਆ ਹੀ ਨਹੀਂ ਹੈ ਨਾ।
ਨਹੀਂ, ਮੋਹ ਬਹੁਤ ਕੀਤਾ ਸੰਗਤ ਨੇ ਜੀ, ਐਵੇਂ ਆਪਾਂ ਲੱਖ ਕਹੀ ਜਾਈਏ। ਹਾਂ। ਵੇਖੋ, ਸਾਡੇ 3 ਸਾਲਾਂ ਦੇ ਵਿੱਚ ਹੀ ਸੱਚੇ ਪਾਤਸ਼ਾਹ ਨੇ ਮਿਹਰਾਂ ਕਰਤੀਆਂ।
ਬਿਲਕੁਲ ਸਹੀ ਗੱਲ।
ਲੰਮਾ ਲੁੰਮਾ ਬਥੇਰਾ ਹੋ ਗਿਆ ਜੀ ਮਹਾਰਾਜ ਦਾ।
ਹਾਂ, ਨਹੀਂ ਨਹੀਂ, ਬਹੁਤ ਸੋਹਣਾ ਹੋ ਗਿਆ। ਤੇ ਰਿਹਾ ਵੀ ਪਹਿਲਾਂ ਵੀ ਠੰਡਾ ਰਿਹਾ, ਬਾਅਦ ਤੇਰੀ ਇੱਕ ਆਹ ਕੱਟੀ ਤੰਗ ਕਰਦੀ ਹੁੰਦੀ ਆ ਨਾ ਆਪਾਂ ਨੂੰ ਮੇਲੇ ਦੇ ਵਿੱਚ। ਐਤਕੀ ਵੀ ਕੀਤਾ?
ਐਤਕੀ ਵੀ ਵਾਹਵਾ ਕੀਤਾ।
ਅੱਛਾ, ਇਹ ਕਿਉਂ ਨਹੀਂ ਖੜਦੀ, ਕੀ ਗੱਲ ਆ?
ਪਤਾ ਨਹੀਂ ਯਾਰ ਇਹਨੂੰ ਕੀ ਚੱਕਰ ਆ ਮਹਾਰਾਜ ਦੇ।
ਡਰ ਲੱਗ ਜਾਂਦਾ।
ਹਾਂ, ਡਰਦੀ ਜ਼ਿਆਦਾ ਹੀ ਆ ਇਹ। ਹਾਂ, ਸਹੀ ਗੱਲ ਆ। ਠੀਕ ਆ ਬਾਪੂ।
Okay bye.
Okay.